ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ। ਸਤ ਸੰਗਤ ਜੀ, ਆਓ ਸਭ ਤੋਂ ਪਹਿਲਾਂ ਪਿਆਰੇ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਫਤਿਹ ਨੂੰ ਰਸਨਾ ਤੇ ਲਿਆਈਏ। ਕੋਈ ਵੀ ਰਸਨਾ ਗੁਰ ਫਤਿਹ ਤੋਂ ਵਾਂਝਿਆ ਨਾ ਰਵੇ ਜੀ। ਸਾਰੇ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ। ਜਪੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਤਿਗੁਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਜੋ ਹੈ, ਸਾਡੇ ਵਰਗੇ ਭੁੱਲੇ ਭਟਕੇ ਜਿਹੜੇ ਜੀਵ ਆ, ਉਹਨਾਂ ਨੂੰ ਸਿੱਧੇ ਰਾਹ ਪਾਉਣ ਦਾ ਕੰਮ ਕਰਦੀ ਹੈ। ਸੋ ਜੇ ਕੋਈ ਇਸ ਕਲਯੁਗ ਦੇ ਸਮੇਂ ਦੇ ਦੌਰਾਨ ਕੋਈ ਇਹ ਇਹਦੀ ਬਾਣੀ ਜਿਹੜੀ ਹੈ ਇਹਨੂੰ ਪੜ੍ਹੇ, ਸੁਣੇ, ਵਿਚਾਰੇ ਤੇ ਮੰਨੇ ਤੇ ਫਿਰ ਅਭਿਆਸ ਕਰੇ, ਤੇ ਫਿਰ ਬਹੁਤ ਸਾਰੀਆਂ ਪ੍ਰਾਪਤੀਆਂ ਜਿਹੜੀਆਂ ਆ ਕੋਈ ਵੀ ਜੀਵ ਜਿਹੜਾ ਆ ਕਰ ਸਕਦਾ ਹੈ। ਸੋ ਹਰ ਕਿਸੇ ਦੇ ਹਿੱਸੇ ਇਹ ਚੀਜ਼ ਆਉਂਦੀ ਨਹੀਂ, ਕਿਉਂਕਿ ਮਹਾਰਾਜ ਕਹਿੰਦੇ ਨੇ ਕਿ ਇੱਕ ਅੱਧਾ ਬੰਦਾ ਹੈ, ਬਾਕੀ ਤਾਂ ਸਾਰੀ ਦੁਨੀ ਜੇ ਦੁਨੀਆ ਜਿਹੜੀ ਹੈ ਵਿਹਾਰਾਂ ਦੇ ਵਿੱਚ ਬੱਝੀ ਹੋਈ ਹੈ। ਜੋ ਅਦਲੀ ਹੁਕਮ ਹੈ, ਅਸਲੀ ਹੁਕਮ ਹੈ, ਉਹਨੂੰ ਸਮਝਣ ਦਾ ਕੋਈ ਯਤਨ ਨਹੀਂ ਕਰਦਾ ਤੇ ਨਾ ਕੋਈ ਲਾਭ ਉਠਾਉਂਦਾ ਹੈ। ਜਿਹੜੀ ਸਾਰੀ ਦੁਨੀਆ ਹੈ ਸੁੱਖਾਂ ਵਾਸਤੇ ਦਿਨ ਰਾਤ ਭੱਜੀ ਫਿਰਦੀ ਹੈ, ਦੌੜ ਲੱਗੀ ਹੋਈ ਹੈ ਸੁੱਖ ਪ੍ਰਾਪਤ ਕਰਨ ਲਈ। ਸੁੱਖਾਂ ਕਰਕੇ ਹੀ ਅਸੀਂ ਬੜੇ ਬੜੇ ਔਖੇ ਕੰਮ ਕਰਦੇ ਹਾਂ, ਦੇਸਾਂ ਪਰਦੇਸਾਂ ਵਿੱਚ ਜਾਂਦੇ ਹਾਂ ਹੋਰ ਸੁੱਖ ਦੀ ਪ੍ਰਾਪਤੀ ਵਾਸਤੇ, ਬਹੁਤਾ ਧਨ ਹਾਸਲ ਕਰਨ ਵਾਸਤੇ। ਫਿਰ ਲੋਕੀ ਬੇਈਮਾਨੀਆਂ ਕਰਦੇ ਨੇ, ਠੱਗੀਆਂ, ਚੋਰੀਆਂ, ਮਿਲਾਵਟਾਂ, ਧੋਖੇ, ਇਹ ਕੰਮ ਕਰਦੇ ਨੇ। ਕਾਹਦੇ ਵਾਸਤੇ? ਬਹੁਤਾ ਧਨ ਖੱਟਣ ਵਾਸਤੇ। ਤੇ ਧਨ ਆਏਗਾ ਤੇ ਬਹੁਤੇ ਸੁੱਖ ਹੋਣਗੇ, ਜਿਨ੍ਹਾਂ ਦੀ ਸੋਚ ਹੈ। ਐਸੇ ਕਰਮ ਕਰਦੇ ਨੇ ਕਿ ਬੰਨੇ ਜਾਂਦੇ ਨੇ, ਫਿਰ ਲੇਖੇ ਦੇਣੇ ਪੈਂਦੇ ਨੇ, ਸੁੱਖ ਹਾਸਲ ਨਹੀਂ ਹੁੰਦਾ। ਸੁੱਖ ਨੂੰ ਸਾਰੀ ਦੁਨੀਆ ਚਾਹੁੰਦੀ ਹੈ, ਸਾਰੇ ਚਾਹੁੰਦੇ ਨੇ ਸੁੱਖ ਮਿਲੇ, ਪਰ ਸੁੱਖ ਮਿਲਦਾ ਨਹੀਂ। ਕੋਈ ਵੀ ਚੀਜ਼ ਬੰਦਾ ਸੋਚਦਾ ਹੈ ਕਿ ਸ਼ਾਇਦ ਜੇ ਮੈਂ ਇਹ ਕੰਮ ਕਰ ਲਵਾਂਗਾ ਮੈਂ ਸੁਖੀ ਹੋ ਜਾਊਂਗਾ। ਕੋਈ ਸੋਚਦਾ ਹੈ ਕਿ ਮੈਂ ਕੈਨੇਡਾ ਚਲਾ ਜਾਵਾਂਗਾ ਤੇ ਸੁਖੀ ਹੋ ਜਾਊਂਗਾ, ਪਰ ਜਦੋਂ ਕੈਨੇਡਾ ਪਹੁੰਚ ਜਾਂਦਾ ਹੈ ਫਿਰ ਪਤਾ ਲੱਗਦਾ ਹੈ ਸੁੱਖ ਨਹੀਂ, ਇਹ ਤੇ ਦੁੱਖ ਹੀ ਹੈ। ਕਿਉਂਕਿ ਸੁੱਖ ਪ੍ਰਾਪਤ ਸਾਰੇ ਕਰਨਾ ਚਾਹੁੰਦੇ ਨੇ, ਪਰ ਮਿਲਦਾ ਸਾਰਿਆਂ ਨੂੰ ਨਹੀਂ। ਕੁਝ ਐਸੀਆਂ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਅਸੀਂ ਬਹੁਤ ਜਲਦੀ ਮੰਨ ਲੈਂਦੇ ਹਾਂ, ਐਕਸੈਪਟ ਕਰ ਲੈਂਦੇ ਹਾਂ। ਜਿੱਦਾਂ ਕੋਈ ਸਾਨੂੰ ਸੋਨਾ ਬਣਾਉਣ ਦਾ ਨੁਸਖਾ ਦੱਸ ਜਾਵੇ, ਕੋਈ ਪਾਰਸ ਬਣਾਉਣ ਦਾ ਤਰੀਕਾ ਦੱਸ ਦੇਵੇ ਤਾਂ ਅਸੀਂ ਕਿੰਨੇ ਖੁਸ਼ ਹੋਵਾਂਗੇ ਕਿ ਮੈਂ ਇਹ ਨੁਸਖਾ ਜ਼ੁਬਾਨੀ ਯਾਦ ਕਰ ਲਿਆ ਏ, ਹੁਣ ਮੈਂ ਸੋਨਾ ਬਣਾ ਕੇ ਹੀ ਹਟੂੰਗਾ, ਹੁਣ ਮੇਰੇ ਹੱਥ ਪਾਰਸ ਆ ਗਿਆ ਏ, ਹੁਣ ਮੈਂ ਸੋਨਾ ਬਣਾਵਾਂਗਾ, ਲੋਹੇ ਨਾਲ ਸਪਰਸ਼ ਕਰ ਕਰਕੇ ਮੈਂ ਸੋਨਾ ਬਣਾਈ ਜਾਊਂਗਾ। ਗੱਲ ਉਸਨੇ ਸਮਝ ਲਈ, ਪਰ ਜੋ ਬਹੁਤ ਉੱਚੀ ਗੱਲ ਹੁੰਦੀ ਹੈ ਨਾ, ਉਹ ਸਮਝ ਵਿੱਚ ਨਹੀਂ ਆਉਂਦੀ, ਕਿਉਂਕਿ ਸਾਰਿਆਂ ਦੇ ਭਾਗ ਕਰਮ ਨਹੀਂ ਹੋਇਆ ਕਰਦੇ। ਕੋਈ ਵਿਰਲਾ ਬੰਦਾ ਹੈ, ਸੌ ਵਿੱਚੋਂ ਇੱਕ ਕਹੀਏ ਇਹ ਵਿਰਲੇ ਨਹੀਂ, ਹਜ਼ਾਰ ਵਿੱਚੋਂ ਇੱਕ ਕਹੀਏ ਉਹ ਵੀ ਵਿਰਲੇ ਨਹੀਂ, ਲੱਖਾਂ ਦੇ ਵਿੱਚੋਂ ਵਿਰਲੇ ਕਹੀਏ ਉਹ ਵੀ ਇੱਕ ਨਹੀਂ, ਕਰੋੜਾਂ ਦੇ ਵਿੱਚੋਂ ਵੀ ਇੱਕ ਅੱਧ ਬੰਦਾ ਹੈ ਜਿਹੜਾ ਬਾਣੀ ਦੀ ਵਿਚਾਰ ਕਰੇ, ਗੁਰੂ ਕੀ ਬਾਣੀ ਦੀ, ਤੇ ਭਾਗਾਂ ਵਾਲਾ ਬਣ ਸਕੇ। ਬਾਕੀ ਦੁਨੀਆ ਸੁਣਦੀ ਹੈ, ਸੁਣਨ ਤੋਂ ਬਾਅਦ ਮੰਨਦੀ ਨਹੀਂ। ਜੇ ਕੋਈ ਸੁਣਦਾ ਹੈ ਉਹ ਮੰਨਦਾ ਨਹੀਂ, ਜਿਹੜਾ ਮੰਨਦਾ ਹੈ ਸਾਧ ਸੰਗਤ ਜੀ ਉਹ ਜ਼ਿੰਦਗੀ ਦੇ ਵਿੱਚ ਪ੍ਰੈਕਟੀਕਲ ਰੂਪ ਦੇ ਵਿੱਚ ਨਹੀਂ ਲਿਆਉਂਦਾ, ਅਭਿਆਸ ਨਹੀਂ ਕਰਦਾ, ਤੇ ਬਿਨਾਂ ਅਭਿਆਸ ਤੋਂ ਕੁਝ ਹੱਥ ਨਹੀਂ ਮਿਲ ਆਉਂਦਾ। ਸੋ ਇਸ ਤਰ੍ਹਾਂ ਦੇ ਨਾਲ ਜੇ ਬਾਣੀ ਨੂੰ ਸਮਝਿਆ ਜਾਵੇ, ਮੰਨਿਆ ਜਾਵੇ, ਤਾਂ ਕੋਈ ਭਾਗਾਂ ਵਾਲਾ ਬੰਦਾ ਹੈ ਜਿਹੜਾ ਬਹੁਤ ਸਾਰੀਆਂ ਪ੍ਰਾਪਤੀਆਂ ਉਹ ਕਰ ਸਕਦਾ ਹੈ, ਤੇ ਐਸਾ ਨਿਰੰਤਰ ਸੁੱਖ ਉਹਨੂੰ ਮਿਲ ਜਾਂਦਾ ਜਿਹੜਾ ਕਦੀ ਵੀ ਟੁੱਟਦਾ ਨਹੀਂ, ਕਦੀ ਵੀ ਦੁੱਖ ਦਾ ਮੂੰਹ ਨਹੀਂ ਦੇਖਣਾ ਪੈਂਦਾ, ਸਦਾ ਵਾਸਤੇ ਸੁਖੀ ਹੁੰਦਾ ਹੈ। ਸੋ ਉਸ ਦਾ ਨੁਕਸਾ ਜੋ ਹੈ ਉਹ ਮਹਾਰਾਜ ਸਾਨੂੰ ਗੁਰਬਾਣੀ ਦੇ ਅੰਦਰ ਸਮਝਾਉਂਦੇ ਨੇ ਕਿ ਜੇ ਕੋਈ ਮਿਹਨਤ ਕਰ ਲਵੇ ਇਹਦੇ ਉੱਪਰ ਤਾਂ ਸਾਰੀਆਂ ਚੀਜ਼ਾਂ, ਸਾਰੀਆਂ ਦਾਤਾਂ, ਸਾਰੀਆਂ ਖੁਸ਼ੀਆਂ ਪ੍ਰਾਪਤ ਹੋ ਜਾਂਦੀਆਂ ਨੇ। ਸੋ ਮਹਾਰਾਜ ਕਹਿੰਦੇ ਨੇ ਕਿ ਜੇ ਮਨ ਚਿੱਤ ਇਕਾਗਰ ਕਰਕੇ ਬਾਣੀ ਦਾ ਰੂਪ ਹੋ ਕੇ ਰਸਨਾ ਗੋਬਿੰਦ ਦੇ ਗੁਣ ਗਾਉਂਦੀ ਹੈ, ਚਾਹੇ ਸੰਗਤ ਵਿੱਚ ਇਕੱਠੇ ਹੋ ਕੇ, ਚਾਹੇ ਅੰਤਰਾਤਮੇ, ਤਾਂ ਉਹਦਾ ਬਹੁਤ ਵੱਡਾ ਫਲ ਪ੍ਰਾਪਤ ਹੁੰਦਾ ਹੈ। ਤਿੰਨ ਚੀਜ਼ਾਂ ਮਹਾਰਾਜ ਨੇ ਅੰਕਿਤ ਕੀਤੀਆਂ ਨੇ ਜਿਹੜੀਆਂ ਕੇਵਲ ਗੁਣ ਗਾਉਣ ਦੇ ਨਾਲ ਹੀ ਮਿਲ ਜਾਂਦੀਆਂ ਨੇ, ਜ਼ਰੂਰ ਮਿਲਦੀਆਂ ਨੇ, ਪੱਕੇ ਤੌਰ ਤੇ ਇਹਦੀ ਗਰੰਟੀ ਮਹਾਰਾਜ ਦਿੰਦੇ ਨੇ। ਕੇਵਲ ਤੇ ਕੇਵਲ ਅਕਾਲ ਪੁਰਖ ਦੇ ਗੁਣ ਗਾਉਣ ਦੇ ਨਾਲ ਜਿਹੜੀਆਂ ਤਿੰਨ ਚੀਜ਼ਾਂ ਮਿਲਦੀਆਂ ਨੇ। ਮਹਾਰਾਜ ਕਹਿੰਦੇ ਇੱਕ ਤੇ ਸ਼ਾਂਤੀ ਮਿਲ ਜਾਂਦੀ ਹੈ, ਜਿਹਦੀ ਕਮੀ ਹੈ ਸਾਡੇ ਸਾਰਿਆਂ ਦੇ ਵਿੱਚ, ਸ਼ਾਂਤੀ ਆਉਂਦੀ ਹੈ, ਇੱਕ ਸਹਿਜ ਦਾ ਜੀਵਨ ਆ ਜਾਂਦਾ ਹੈ, ਦੂਸਰੀ ਚੀਜ਼ ਸਹਿਜ ਦਾ ਜੀਵਨ, ਤੇ ਤੀਸਰਾ ਖੇੜਾ ਮਿਲਦਾ ਹੈ। ਸੋ ਮਹਾਰਾਜ ਸਾਨੂੰ ਇਹ ਸਮਝਾਉਂਦੇ ਨੇ ਕਿ ਜਿਹੜਾ ਆਦਮੀ ਹੈ ਦੁੱਖਾਂ ਦੇ ਵਿੱਚ ਆ ਖੁੱਭਿਆ ਹੋਇਆ ਏ, ਤੇ ਦੁੱਖਾਂ ਦੀਆਂ ਵੱਡਾਂ ਵੱਡੀਆਂ ਵੱਡੀਆਂ ਜਿਹੜੀਆਂ ਗਠੜੀਆਂ ਨੇ ਉਹ ਚੁੱਕੀਆਂ ਫਿਰਦੇ ਨੇ ਮਨੁੱਖ, ਜਿਨ੍ਹਾਂ ਦਾ ਕਦੀ ਖਾਤਮਾ ਨਹੀਂ ਹੁੰਦਾ। ਦੁਨੀਆ ਦੇ ਅੰਦਰ ਇੱਕ ਬੰਦਾ ਤੁਸੀਂ ਸੁਖੀ ਨਹੀਂ ਕੱਢ ਸਕਦੇ, ਦੁੱਖਾਂ ਦੀਆਂ ਗਠੜੀਆਂ, ਦੁੱਖਾਂ ਦੀਆਂ ਪੌਂਟਲੀਆਂ ਬੰਨੀ ਫਿਰਦੇ ਨੇ ਮਨੁੱਖ। ਥੋੜਾ ਜਿਹਾ ਸੁੱਖ ਆਉਂਦਾ ਹੈ, ਨਾਲ ਮਨ ਜਿੰਨਾ ਦੁੱਖ ਆ ਜਾਂਦਾ ਹੈ। ਰਾਈ ਜਿੰਨਾ ਸੁੱਖ ਹੁੰਦਾ ਏ ਤੇ ਮਨ ਜਿੰਨਾ ਦੁੱਖ ਆ ਜਾਂਦਾ ਹੈ। ਦੁੱਖਾਂ ਦੀ ਗਿਣਤੀ ਕੋਈ ਨਹੀਂ, ਕਿਤੇ ਆਰਥਿਕ ਦੁੱਖ ਨੇ, ਕਿਤੇ ਮਾਨਸਿਕ, ਕਿਤੇ ਭਾਈਚਾਰਕ ਤੇ ਕਿਤੇ ਸਰੀਰਕ ਦੁੱਖ, ਕਿਤੇ ਵੈਰ ਵਿਰੋਧ ਦੇ ਦੁੱਖ ਨੇ।
ਸੋ ਤ੍ਰਿਸ਼ਨਾ ਦੇ ਵੀ ਦੁੱਖ ਨੇ, ਲੋਭ ਦੇ ਦੁੱਖ ਨੇ। ਮਹਾਰਾਜ ਕਹਿੰਦੇ ਹੋਰ ਵੀ ਗਿਣੀ ਜਾਓ ਜਿੰਨਾ ਜੀ ਕਰਦਾ ਏ। ਸੋ ਇਹਨਾਂ ਸਾਰਿਆਂ ਨੂੰ ਇੱਕ ਥਾਂ ਇਕੱਠਾ ਕਰਕੇ ਇਹਦਾ ਨਾਮ ਰੱਖ ਦੇ, ਸਗਲੇ ਦੁੱਖ, ਸਾਰੇ ਹੀ ਦੁੱਖ, ਜਿੰਨੇ ਵੀ ਦੁੱਖ ਨੇ। ਸੋ ਸਾਰਿਆਂ ਨਾਲੋਂ ਵੱਡਾ ਦੁੱਖ ਜੰਮਣ ਮਰਨ ਦਾ ਦੁੱਖ ਹੈ। ਸੋ ਇਹ ਕਿਸੇ ਦੇ ਵੀ ਗਲੋਂ ਨਹੀਂ ਲਹਿੰਦਾ। ਸੰਸਾਰ ਦੇ ਵਿੱਚ ਕੋਈ ਐਸਾ ਬੰਦਾ ਨਹੀਂ ਜਿਹਦੇ ਗਲ ਵਿੱਚੋਂ ਜੰਮਣਾ ਤੇ ਮਰਨਾ ਨਾ ਪਿਆ ਹੋਵੇ। ਜਿੰਨੀ ਦੇਰ ਤੋਂ ਜੰਮਦਾ ਮਰਦਾ ਆ ਰਿਹਾ ਏ, ਇਹ ਕੋਈ ਹਿਸਾਬ ਕਿਤਾਬ ਨਹੀਂ ਵੀ ਕਿੰਨਾ ਸਮਾਂ ਹੋਇਆ ਏ। ਸੁਣੋ ਰੇ ਤੂੰ ਕੌਣ ਕਹਾਂ ਤੇ ਆਇਓ, ਏਤੀ ਨਾ ਜਾਣਿਓ ਕੇਤਿਕ ਮੁਦਤ ਚਲਤੇ ਖਬਰ ਨਾ ਪਾਇਓ। ਪਤਾ ਨਹੀਂ ਅਰਬਾਂ ਸਾਲਾਂ ਤੋਂ ਜੰਮਦੇ ਮਰਦੇ ਆ ਰਹੇ ਹਾਂ। ਸਾਰੇ ਦੁੱਖ ਇੱਕ ਤੋਂ ਇੱਕ ਵੱਡੇ ਨੇ। ਫਿਰ ਜਿਹੜੇ ਕਰਮ ਅਸੀਂ ਕਰਦੇ ਹਾਂ, ਗਲਤ ਕਰਮ ਕਰ ਬੈਠਦੇ ਹਾਂ, ਇੱਥੇ ਦੁਨੀਆ ਵਿੱਚ ਤਾਂ ਨਿਭ ਜਾਂਦੀ ਹੈ, ਲੇਕਿਨ ਅੱਗੇ ਦਰਗਾਹ ਦੇ ਵਿੱਚ ਨਹੀਂ ਇਹ ਕੰਮ ਛੁਪਦੇ। ਐਸਾ ਫਰਮਾਨ ਮਹਾਰਾਜ ਕਰਦੇ ਨੇ, ਪਾਪੀ ਕਰਮ ਕਰਾ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਨ ਮਧਾਣੀ ਆ ਤਿਉ ਮਥੇ ਧਰਮ ਰਾਏ। ਸੋ ਹਜ਼ਾਰਾਂ ਸਾਲਾਂ ਤੱਕ ਰੂਹਾਂ ਤੜਫਦੀਆਂ ਰਹਿੰਦੀਆਂ ਨੇ ਐਸੀਆਂ ਥਾਵਾਂ ਤੇ ਕਿ ਸਾਧ ਸੰਗਤ ਜੀ ਜਿੱਥੇ ਕੋਈ ਸਹਾਇਤਾ ਨਹੀਂ ਕਰ ਸਕਦਾ, ਉੱਥੇ ਹੱਥ ਨਾ ਅੱਪੜੈ ਕੂਕ ਨਾ ਸੁਣੀਐ ਪੁਕਾਰ। ਥੋੜੀ ਦੇਰ ਵਾਸਤੇ ਮਨੁੱਖ ਦਾ ਜਾਮਾ ਮਿਲਿਆ ਏ, ਲੇਕਿਨ ਨਾਲ ਦੀ ਨਾਲ ਸੰਸਾਰ ਅੰਧਕਾਰ ਛਾ ਗਿਆ। ਕੁਝ ਪਤਾ ਨਹੀਂ ਲੱਗਦਾ ਕਿ ਪਿੱਛੇ ਅਜਿਹਾ ਕੀ ਕਰਿਆ ਸੀ, ਕਿਹੜਾ ਕਰਮ ਮੇਰੇ ਕੋਲੋਂ ਅਜਿਹਾ ਹੋ ਗਿਆ ਜਿਹਦੇ ਕਰਕੇ ਇਹ ਦੁੱਖ ਮੈਨੂੰ ਚੰਬੜੇ ਹੋਏ ਨੇ। ਸੋ ਮਹਾਰਾਜ ਕਹਿੰਦੇ ਇਹਨਾਂ ਸਾਰਿਆਂ ਦੁੱਖਾਂ ਨੂੰ ਤੂੰ ਇੱਕ ਥਾਂ ਤੇ ਰੱਖ, ਇਹ ਸਾਰੇ ਦੇ ਸਾਰੇ ਖਤਮ ਹੋ ਜਾਣਗੇ। ਰਸਨਾ ਗੁਣ ਗੋਪਾਲ ਨਿਧ ਗਾਇਨ। ਕਰਨਾ ਕੀ ਪਵੇਗਾ? ਗੋਬਿੰਦ ਦੇ ਗੁਣਾਂ ਦਾ ਜੋ ਖਜ਼ਾਨਾ ਹੈ ਉਹਨਾਂ ਨੂੰ ਗਾਉਣਾ ਪਵੇਗਾ। ਫਿਰ ਮਿਲੇਗਾ ਕੀ? ਸ਼ਾਂਤ ਸਹਿਜ ਰਹਸ ਮਨ ਉਪਜਿਓ ਸਗਲੇ ਦੁੱਖ ਪਲਾਇਨ। ਉਸ ਤੋਂ ਬਾਅਦ ਅੱਗੇ ਹੋਰ ਖੁੱਲ੍ਹ ਮਿਲਦੀ ਹੈ ਇਸੇ ਕਰਮ ਕਰਨ ਦੇ ਨਾਲ ਕਿ ਤੂੰ ਕੋਈ ਵੀ ਚੀਜ਼ ਮੰਗ ਲੈ, ਉਹ ਤੈਨੂੰ ਮਿਲਦੀ ਜਾਏਗੀ ਗੋਬਿੰਦ ਦੇ ਗੁਣ ਗਾਉਣ ਦੇ ਨਾਲ, ਵਡਿਆਈ ਕਰਨ ਦੇ ਨਾਲ। ਤਾਂ ਹੀ ਤੇ ਮਹਾਰਾਜ ਬਾਰ-ਬਾਰ ਸਮਝਾਉਂਦੇ ਨੇ ਕਿ ਵਾਹਿਗੁਰੂ ਦੇ ਗੁਣ ਗਾਓ, ਗੋਬਿੰਦ ਦੇ ਗੁਣ ਗਾਓ। ਸੰਸਾਰ ਦੇ ਵਿੱਚ ਕੋਈ ਵੀ ਅਜਿਹੀ ਚੀਜ਼ ਨਹੀਂ ਜੇ ਵਾਹਿਗੁਰੂ ਦੇ ਗੁਣ ਗਾਓਗੇ ਤੇ ਉਹ ਮਿਲੇ ਨਾ। ਸਭ ਕੁਝ ਵਾਹਿਗੁਰੂ ਦੇ ਹੱਥ ਹੈ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹੇ ਸੋ ਪਾਵੇ। ਹੁਣ ਦਿੰਦਾ ਕਿਸ ਨੂੰ ਹੈ?
ਕਹਿੰਦੇ ਜਿਹੜਾ ਹਰੀ ਦੇ ਗੁਣ ਗਾਉਂਦਾ ਹੈ, ਰਸਨਾ ਦੇ ਨਾਲ ਗੁਣ ਦਾ ਰੂਪ ਹੋ ਕੇ ਜੋ ਗੁਣ ਗਾਉਂਦਾ ਹੈ, ਉਹ ਜੋ ਵੀ ਮੰਗਦਾ ਹੈ ਉਹਨੂੰ ਮਿਲ ਜਾਂਦਾ ਹੈ। ਜੋ ਮੰਗ ਹੈ ਸੋਈ ਸੋਈ ਪਾਵ ਹੈ, ਸੇਵ ਹਰ ਕੇ ਚਰਨ ਰਸਾਇਣ। ਸੋ ਹਰੀ ਦੇ ਜੋ ਚਰਨ ਨੇ ਉਹ ਪਰਮੇਸ਼ਵਰ ਦਾ ਨਾਮ ਹੈ, ਵਾਹਿਗੁਰੂ ਮੰਤਰ ਹੈ। ਇਹਦਾ ਸੇਵਨ ਕਰ, ਇਹਦਾ ਜਾਪ ਕਰ, ਜਾਪ ਕਰਨ ਦੀ ਜੁਗਤੀ ਪੁੱਛ, ਕਿਉਂਕਿ ਕਹਿੰਦੇ ਕੱਖ ਦੇ ਓਲੇ ਲੱਖ ਹੁੰਦਾ ਏ। ਇੱਕ ਬੰਦਾ ਖਪੀ ਜਾਂਦਾ ਏ, ਲੱਕੜੀਆਂ ਦਾ ਵਪਾਰ ਕਰਦਾ ਏ, ਜੰਗਲ ਵਿੱਚ ਜਾਂਦਾ ਏ, ਲੱਕੜੀਆਂ ਵੱਢ ਕੇ ਲਿਆਉਂਦਾ ਏ ਤੇ ਵੇਚਦਾ ਏ। ਸਾਰੀ ਜ਼ਿੰਦਗੀ ਖਪਦਾ ਰਹਿੰਦਾ ਹੈ, ਨਾ ਕੱਪੜੇ ਪੂਰੇ ਪਹਿਨ ਸਕੇ, ਨਾ ਰੋਟੀ ਖਾ ਸਕੇ, ਨਾ ਮਕਾਨ ਪਾ ਸਕੇ। ਸਾਰੀ ਜ਼ਿੰਦਗੀ ਮੁਸ਼ਕਲਾਂ ਦੇ ਵਿੱਚ, ਪ੍ਰੋਬਲਮਾਂ ਦੇ ਨਾਲ ਜੂਝਦਾ ਹੋਇਆ ਕੱਟਦਾ ਹੈ। ਤੇ ਇੱਕ ਬੰਦਾ ਬਹੁਤ ਘੱਟ ਕੰਮ ਕਰਦਾ, ਹੀਰਿਆਂ ਦਾ ਵਪਾਰੀ ਹੈ, ਇੱਕੋ ਹੀਰਾ ਵਿਕ ਜਾਵੇ ਤਾਂ ਲੱਖਾਂ ਦਾ ਮੁਨਾਫਾ ਹੋ ਜਾਂਦਾ ਹੈ। ਜਿਹੜਾ ਲੱਕੜੀਆਂ ਵੱਢਦਾ ਹੈ ਉਹ ਦਿਨ ਰਾਤ ਮਿਹਨਤ ਕਰਦਾ ਹੈ, ਤਕੜੇ ਤੜਕੇ ਹੀ ਉਹ ਕਿਸੇ ਜੰਗਲ ਵਿੱਚ ਜਾਂਦਾ ਹੈ, ਲੱਕੜਾਂ ਇਕੱਠੀਆਂ ਕਰਦਾ ਹੈ, ਵੇਚਦਾ ਹੈ। ਉਹਦੀ ਮਿਹਨਤ ਹੱਦ ਤੋਂ ਵੀ ਜ਼ਿਆਦਾ ਹੈ, ਪਰ ਪ੍ਰਾਪਤੀ ਬਿਲਕੁਲ ਥੋੜ੍ਹੀ, ਕੁਛ ਵੀ ਨਹੀਂ। ਇਸੇ ਤਰ੍ਹਾਂ ਇੱਕ ਬੰਦਾ ਕੁਝ ਵੀ ਨਹੀਂ ਕਰਦਾ, ਆਰਾਮ ਨਾਲ ਬੈਠਾ ਹੈ, ਉਸ ਕੋਲ ਇੱਕ ਗਾਹਕ ਆ ਜਾਵੇ ਮਹੀਨੇ ਮਹੀਨੇ ਦੇ ਅੰਦਰ, ਇੱਕ ਗਾਹਕ ਮਹੀਨੇ ਦੇ ਅੰਦਰ ਲੱਖਾਂ ਦਾ ਆ ਮੁਨਾਫਾ ਹੋ ਜਾਂਦਾ ਹੈ। ਫਰਕ ਹੈ ਦੋਹਾਂ ਦਾ, ਕਿਉਂਕਿ ਉਹਦੇ ਕੋਲ ਜੁਗਤ ਹੈ, ਲੱਕੜੀ ਵਾਲੇ ਕੋਲ ਜੁਗਤ ਨਹੀਂ। ਇਸੇ ਤਰ੍ਹਾਂ ਸੰਤਾਂ ਮਹਾਂਪੁਰਖਾਂ ਦੇ ਕੋਲ ਵੱਡਾ ਖਜ਼ਾਨਾ ਭਰਿਆ ਹੁੰਦਾ ਹੈ, ਜਿਸ ਨੂੰ ਉਹ ਪ੍ਰਗਟ ਨਹੀਂ ਕਰਦੇ, ਕਿਉਂਕਿ ਕੋਈ ਗਾਹਕ ਹੀ ਨਹੀਂ ਹੁੰਦਾ। ਤੇ ਬਿਨਾਂ ਗਾਹਕ ਤੋਂ ਜੇ ਕੋਈ ਗੁਣ ਵੇਚਿਆ ਜਾਵੇ, ਬਿਨ ਗਾਹਕ ਗੁਣ ਵੇਚੀਏ ਤੋ ਗੁਣ ਸਹਿਗੋ ਜਾਏ, ਤਾਂ ਉਹ ਕੌਡੀ ਦੇ ਬਦਲੇ ਜਾਂਦਾ ਹੈ, ਕਿਉਂਕਿ ਗਾਹਕ ਪੂਰਾ ਨਹੀਂ। ਜੇ ਗਾਹਕ ਇੱਕੋ ਹੀ ਆ ਜਾਵੇ ਤਾਂ ਗੁਣ ਲੱਖਾਂ ਦੇ ਵਿੱਚ ਵਿਕਦਾ ਹੈ। ਇੱਕੋ ਹੀ ਆ ਜਾਵੇ ਮਹਾਤਮਾ ਦੇ ਕੋਲ ਸਾਰੀ ਜ਼ਿੰਦਗੀ ਦੇ ਵਿੱਚ ਗਾਹਕ, ਤੇ ਉਹ ਕੀਮਤ ਦੇ ਦੇਵੇ। ਮਨ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਐ, ਤਾਂ ਵਾਹਿਗੁਰੂ ਮਿਲ ਜਾਂਦਾ ਹੈ। ਹੁਕਮ ਮੰਨੀਐ ਪਾਈਐ, ਹੁਕਮ ਮੰਨਣਾ ਪੈਂਦਾ ਹੈ। ਨਾਮ ਅਸੀਂ ਜਪਦੇ ਹਾਂ, ਬਹੁਤ ਜਪਦੇ ਹਾਂ, ਲੇਕਿਨ ਭੇਤ ਹੈ ਨਾਮ ਦੇ ਅੰਦਰ ਵੀ। ਹੁਣ ਕਈਆਂ ਦੇ ਮਨ 'ਚ ਸਵਾਲ, ਸ਼ੰਕਾ ਆਉਂਦਾ ਹੋਏਗਾ ਕਿ ਮੈਂ ਤੇ ਬਾਣੀ ਵੀ ਬੜੀ ਪੜ੍ਹਦਾ ਹਾਂ, ਬੜੇ ਜਾਪ ਕਰਦੇ ਹਾਂ, ਇੰਨੇ ਸਾਲ ਚੁਪਹਿਰੇ ਕੱਟਦਿਆਂ ਹੋ ਗਏ, ਇੰਨੇ ਸਾਲ ਮੈਨੂੰ ਜਾਪ ਕਰਦਿਆਂ ਹੋ ਗਏ, ਸਵਾ ਲੱਖ ਮੂਲ ਮੰਤਰ ਦਾ ਜਾਪ ਕਰ ਲਿਆ, ਬ੍ਰਹਮ ਕਵਚ ਦੇ ਜਾਪ ਕਰ ਲਏ, ਖੇਡ ਨਹੀਂ ਬਣੀ। ਪਰ ਭੇਤ ਹੈ ਇਹਦੇ ਅੰਦਰ। ਇੱਕ ਬੰਦਾ ਇੱਕ ਮਾਲਾ ਫੇਰਦਾ ਹੈ, ਬੋਲ ਬੋਲ ਕੇ ਉੱਚੀ ਉੱਚੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਉਸਨੇ ਇੱਕ ਘੰਟਾ ਨਾਮ ਜਪਿਆ, ਉਸ ਨੂੰ ਉੱਚਾ ਜਾਪ ਕਹਿੰਦੇ ਨੇ। ਦੂਸਰਾ ਹੁੰਦਾ ਹੈ ਉਪਾਸੂ ਜਾਪ, ਇੱਕ ਘੰਟਾ ਉਹ ਬੈਠਦਾ ਹੈ ਤੇ ਇੱਕ ਘੰਟਾ ਦੂਸਰਾ ਬੈਠਦਾ ਹੈ।
ਤੇ ਉਸ ਨੂੰ ਹਜ਼ਾਰ ਘੰਟੇ ਦਾ ਫਲ ਮਿਲਦਾ ਹੈ ਤੇ ਇਸ ਨੂੰ ਇੱਕ ਘੰਟੇ ਦਾ ਫਲ ਮਿਲਦਾ ਹੈ। ਥੋੜ੍ਹੀ ਜਿਹੀ ਜੁਗਤ ਹੈ, ਜੁਗਤ ਦੇ ਨਾਲ ਮਾਲਾ ਫੇਰੀ ਤੇ ਇਸਨੇ ਓਨੇ ਚਿਰ ਵਿੱਚ ਇੱਕ ਹਜ਼ਾਰਾਂ ਇੱਕ ਹਜ਼ਾਰ ਮਾਲਾ ਫੇਰ ਲਈ। ਇਸ ਤੋਂ ਅੱਗੇ ਫਿਰ ਜੁਗਤ ਹੈ। ਪਹਿਲੇ ਪ੍ਰੇਮੀ ਨੇ ਇੱਕ ਮਾਲਾ ਫੇਰੀ, ਦੂਸਰੇ ਨੇ ਹਜ਼ਾਰ ਮਾਲਾ ਫੇਰੀ, ਤੀਸਰੇ ਨੇ ਤੀਸਰੇ ਨੇ ਓਨੇ ਚਿਰ ਦੇ ਅੰਦਰ ਦਸ ਲੱਖ ਮਾਲਾ ਫੇਰ ਲਈ। ਕਿੰਨਾ ਫਰਕ ਹੋ ਗਿਆ, ਹੀਰਿਆਂ ਦਾ ਵਪਾਰ ਹੋ ਗਿਆ। ਸੋ ਇਸ ਤਰ੍ਹਾਂ ਮਹਾਰਾਜ ਕਹਿੰਦੇ ਜੇ ਕੋਈ ਜੁਗਤ ਜਾਣਦਾ ਹੋਵੇ, ਜੁਗਤੀ, ਤੇ ਪਤਾ ਲੱਗ ਜਾਵੇ ਕਿ ਗੁਣ ਗਾਉਣੇ ਕਿਵੇਂ ਨੇ। ਜੋ ਮੰਗੇ ਸੋਈ ਸੋਈ ਪਾਵ ਹੈ, ਸਿਵ ਹਰ ਕੇ ਚਰਨ ਰਸਾਇਣ। ਉਹ ਰਸਾਇਣ ਹੁੰਦਾ ਹੈ, ਰਸਾਇਣ ਨਾਲ ਲੋਹਾ ਜਿਹੜਾ ਆ ਸੋਨਾ ਬਣ ਜਾਂਦਾ ਹੈ। ਐਡਾ ਵੱਡਾ ਫਲ ਹੈ। ਜਨਮ ਮਰਨ ਦੋਹੋਂ ਤੈ ਛੁੱਟ ਹੈ। ਫਿਰ ਜਨਮ ਮਰਨ ਦਾ ਜਿਹੜਾ ਇਹ ਚੱਕਰ ਹੈ ਛੁੱਟ ਜਾਂਦਾ ਹੈ, ਭਵਜਲ ਤਰ ਜਾਈਦਾ ਹੈ। ਸਾਧ ਸੰਗਤ ਜੀ, ਨਾਲ ਆਪ ਵੀ ਤਰੀਦਾ ਏ, ਨਾਲ ਦੂਜਿਆਂ ਨੂੰ ਵੀ ਤਾਰ ਦਈਦਾ ਏ। ਅਖੀਰ ਦੇ ਵਿੱਚ ਮਹਾਰਾਜ ਕਹਿੰਦੇ ਨੇ ਅਸੀਂ ਖੋਜ ਖੋਜ ਕੇ ਤੱਤ ਦੀ ਗੱਲ ਤੁਹਾਨੂੰ ਦੱਸਦੇ ਹਾਂ ਕਿ ਜੇ ਤੁਸੀਂ ਚਾਹੁੰਦੇ ਆ, ਤੁਹਾਡੇ ਮਨ ਦੇ ਵਿੱਚ ਵੀ ਇੱਛਾ ਜਾਗਦੀ ਹੈ ਕਿ ਮੈਨੂੰ ਇਹੋ ਜਿਹਾ ਸੁੱਖ ਮਿਲੇ ਜਿਸ ਦਾ ਦੁਨੀਆ ਦੇ ਅੰਦਰ ਕੋਈ ਵੀ ਬੰਦਾ ਮੁਕਾਬਲਾ ਨਾ ਕਰ ਸਕੇ ਤੇ ਸਦਾ ਦਾ ਸੁੱਖ ਮਿਲ ਜਾਵੇ, ਜਿਹਦੇ ਵਿੱਚ ਦੁੱਖ ਨਾ ਆਵੇ, ਦੁੱਖ ਦੀ ਪਰਿਭਾਸ਼ਾ, ਦੁੱਖ ਦਾ ਅੱਖਰ ਕੱਟਿਆ ਜਾਵੇ, ਤਾਂ ਮਹਾਰਾਜ ਕਹਿੰਦੇ ਕਿ ਫੇਰ ਲਗਾਤਾਰ ਚੌਵੀ ਘੰਟੇ ਨਿਰੰਤਰ ਨਾ ਟੁੱਟਣ ਯੋਗ ਪਰਮੇਸ਼ਵਰ ਦੀ ਯਾਦ ਹਿਰਦੇ 'ਚ ਵਸਾਓ, ਹਰ ਵੇਲੇ ਉਹਨੂੰ ਯਾਦ ਰੱਖੋ ਤੇ ਉਸੇ ਵੇਲੇ ਸੁੱਖ ਦੀ ਪ੍ਰਾਪਤੀ ਹੋ ਜਾਏਗੀ, ਜਿਹਦਾ ਕੋਈ ਅੰਦਾਜ਼ਾ ਨਹੀਂ ਹੈ। ਮਹਾਂਪੁਰਖਾਂ ਨੇ ਜਦੋਂ ਦੱਸਣਾ ਤਾਂ ਉਹਨਾਂ ਕਹਿਣਾ, ਆਹ ਸੰਸਾਰ ਦੇ ਜਿਹੜੇ ਸੁੱਖ ਨੇ ਜਿੰਨੇ ਵੀ ਨੇ ਇਕੱਠੇ ਕਰੋ, ਕੋਈ ਵੀ ਸੁੱਖ ਨਾ ਛੱਡਿਓ ਦੁਨੀਆ ਦਾ। ਇਸ ਤੋਂ ਉੱਪਰ ਫਿਰ ਸਵਰਗਾਂ ਦੇ ਸੁੱਖ ਇਕੱਠੇ ਕਰਨ ਲੱਗ ਜਾਓ, ਕਿਉਂਕਿ ਪਹਿਲੇ ਸਵਰਗ ਦਾ ਜੋ ਸੁੱਖ ਹੈ ਉਹ ਇੱਥੋਂ ਦੇ ਬਾਦਸ਼ਾਹ ਨਾਲੋਂ ਸੌ ਗੁਣਾ ਜ਼ਿਆਦਾ ਹੈ, ਜਿਹਨੂੰ ਗੰਧਰਵ ਲੋਕ ਕਹਿੰਦੇ ਨੇ। ਤੇ ਉਸ ਤੋਂ ਸੌ ਗੁਣਾ ਜ਼ਿਆਦਾ ਸੁੱਖ ਹੈ ਦੇਵ ਗੰਧਰਵ। ਇਸੇ ਤਰ੍ਹਾਂ ਸੌ ਨਾਲ ਸੌ ਗੁਣਾ ਕਰਦੇ ਜਾਓ। ਇੰਦਰਲੋਕ ਦਾ ਜਿਹੜਾ ਸੁੱਖ ਹੈ ਦਸ ਅਰਬ ਗੁਣਾ ਜ਼ਿਆਦਾ ਸੁੱਖ ਹੈ ਇੱਥੋਂ ਦੇ ਬਾਦਸ਼ਾਹ ਨਾਲੋਂ। ਜੋ ਅਸੀਂ ਦੇਖਦੇ ਹਾਂ ਮੰਤਰੀ ਸ਼ੰਤਰੀ ਸਾਡੇ ਮੁੱਖ ਮੰਤਰੀ ਨੇ, ਪ੍ਰਧਾਨ ਮੰਤਰੀ ਨੇ, ਉਹਦੇ ਨਾਲੋਂ ਵੀ ਇੱਕ ਦਸ ਅਰਬ ਗੁਣਾ ਜ਼ਿਆਦਾ ਸੁੱਖ ਜਿਹੜਾ ਹੈ ਇੰਦਰਲੋਕ ਦਾ ਹੈ। ਸੋ ਅੱਗੇ ਮਹਾਰਾਜ ਕਹਿੰਦੇ ਨੇ, ਜੋ ਇੱਥੋਂ ਦੇ ਬਾਦਸ਼ਾਹ ਨਾਲੋਂ ਵੀ ਜ਼ਿਆਦਾ ਦਸ ਅਰਬ ਗੁਣਾ ਜ਼ਿਆਦਾ ਇੰਦਰਲੋਕ ਦਾ ਸੁੱਖ ਹੈ। ਤੇ ਫਿਰ ਪ੍ਰਜਾਪਤ ਲੋਕ, ਕਰਮਦੇਵ ਲੋਕ, ਅਜਾਨਦੇਵ ਲੋਕ, ਬ੍ਰਹਮ ਲੋਕ, ਸ਼ਿਵ ਲੋਕ ਹੈ। ਤੇ ਫਿਰ ਅੱਗੇ ਜਾ ਕੇ ਬੇਕੁੰਠ ਧਾਮ ਆਉਂਦਾ ਹੈ। ਜੋ ਬੇਕੁੰਠ ਧਾਮ ਦਾ ਸੁੱਖ ਹੈ ਉਹ ਖਰਬਾਂ ਗੁਣਾ ਹੈ। ਸੋ ਸੰਗਤ ਜੀ, ਹੁਣ ਤੁਹਾਡੇ ਚਰਨਾਂ ਦੇ ਵਿੱਚ ਬੇਨਤੀਆਂ, ਜਿਵੇਂ ਆਪ ਸਭ ਨੂੰ ਪਤਾ ਏ ਕਿ ਗੁਰੂ ਕੇ ਸਥਾਨ ਗੁਰਦੁਆਰਾ ਰਾਮਸਰ ਸਾਹਿਬ, ਜਿੱਥੋਂ ਦੀ ਕਾਰ ਸੇਵਾ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਕਰਵਾ ਰਹੇ ਨੇ ਤੇ ਬੜੀ ਚੜ੍ਹਦੀ ਕਲਾ ਦੇ ਨਾਲ ਸੇਵਾਵਾਂ ਚੱਲ ਰਹੀਆਂ ਨੇ। ਸੰਗਤ ਜੀ, ਟਾਈਲਾਂ ਲਗਭਗ ਗੁਰੂ ਘਰ ਦੇ ਵਿੱਚ ਲੱਗ ਗਈਆਂ ਨੇ। ਥੋੜ੍ਹੀਆਂ ਟਾਈਲਾਂ ਦੇ ਡੱਬੇ ਜਿਹੜੇ ਸੀ ਥੁੜ ਗਏ ਆ, ਚਲੋ ਉਹ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਅੱਜ ਤੇ ਕੱਲ੍ਹ ਇੱਕ ਦੋ ਦਿਨ ਦੇ ਵਿੱਚ ਉੱਥੋਂ ਲੈ ਆਵਾਂਗੇ। ਤੇ ਹੁਣ ਸੇਵਾ ਜਿਹੜੀ ਸ਼ੁਰੂ ਹੋਣੀ ਹੈ ਸੰਗਤ ਜੀ, ਦਰਵਾਜ਼ਿਆਂ ਦੀ ਬੇਨਤੀ ਕੀਤੀ ਸੀ ਤੁਹਾਡੇ ਚਰਨਾਂ 'ਚ ਕਿ ਦਰਵਾਜ਼ੇ ਤਿਆਰ ਨੇ, ਬਸ ਉੱਥੋਂ ਪੇਮੈਂਟ ਕਰਕੇ ਦਰਵਾਜ਼ੇ ਚੁੱਕਣੇ ਨੇ। ਹੁਣ ਜਦੋਂ ਸੰਗਤ ਕੋਈ ਵੀ ਇਹਨਾਂ ਸੇਵਾਵਾਂ ਦੇ ਵਿੱਚ ਹਿੱਸਾ ਪਾਏਗਾ, ਚਲੋ ਉਹ ਦਰਵਾਜ਼ੇ ਵੀ ਆ ਜਾਣਗੇ ਗੁਰੂ ਘਰ। ਚਲੋ ਇੱਕ ਸੇਵਾ ਹੋਰ ਸੰਪੂਰਨ ਹੋਏਗੀ। ਉਸ ਤੋਂ ਬਾਅਦ ਸਾਧ ਸੰਗਤ ਜੀ ਜਾਲੀਆਂ ਲੱਗਣੀਆਂ ਨੇ ਆਲੇ ਦੁਆਲੇ, ਉੱਪਰ ਵੀ ਤੇ ਥੱਲੇ ਬਿਲਡਿੰਗ ਤੇ ਵੀ, ਜਿਹੜੇ ਬਨੇਰੇ ਹੁੰਦੇ ਨੇ ਉਹ ਵੱਜਣੇ ਆ। ਫਿਰ ਉਸ ਤੋਂ ਬਾਅਦ ਡਾਊਨ ਸੀਲਿੰਗ ਦੀ ਸੇਵਾ ਸ਼ੁਰੂ ਹੋਣੀ ਹੈ। ਫਿਰ ਹੌਲੀ ਹੌਲੀ ਨਾਲੇ ਮੌਸਮ ਠੀਕ ਹੋ ਜਾਏਗਾ, ਫਿਰ ਪੇਂਟ ਦੀ ਸੇਵਾ ਸ਼ੁਰੂ ਹੋਣੀ ਹੈ। ਇਹ ਸੇਵਾਵਾਂ ਚੱਲਣੀਆਂ ਨੇ। ਸੋ ਆਪ ਜੀ ਸਾਧ ਸੰਗਤ ਜੀ ਜ਼ਰੂਰ ਭਾਰੀ ਸਹਿਯੋਗ ਕਰੋ, ਜਿੰਨਾ ਵੀ ਤਿਲ ਫੁੱਲ ਭੇਟਾਵਾਂ ਕੋਈ ਹਾਜ਼ਰ ਕਰ ਸਕਦਾ ਏ, ਗੁਰੂ ਮਹਾਰਾਜ ਦੀ ਖੁਸ਼ੀਆਂ ਪ੍ਰਾਪਤ ਕਰਨਾ ਚਾਹੁੰਦਾ ਹੈ ਸਾਧ ਸੰਗਤ ਜੀ ਜ਼ਰੂਰ ਇਹਨਾਂ ਸੇਵਾਵਾਂ ਨੂੰ ਧਿਆਨ 'ਚ ਰੱਖਿਓ। ਕਈ ਵਾਰੀ ਨਾ ਸੰਗਤ ਦੇ ਨਾਲ ਵਿਚਾਰ ਹੁੰਦੀ ਹੈ, ਜਦੋਂ ਮਤਲਬ ਸਭ ਨੂੰ ਭੇਜ ਦਈਦਾ ਵੀ ਪਤਾ ਲੱਗਦਾ ਨਾ ਵੀ ਚਲੋ ਇਹ ਸੇਵਾ ਕਰ ਸਕਦੇ, ਚਲੋ ਪਤਾ ਹੋਣਾ ਚਾਹੀਦਾ ਵੀ ਸੇਵਾ ਚੱਲ ਰਹੀ ਹੈ, ਕੋਈ ਸੇਵਾ ਕਰਨਾ ਚਾਹੁੰਦਾ ਹੈ ਤੇ ਕਰ ਸਕਦਾ ਹੈ। ਉਹ ਪੋਸਟ ਸਾਰਿਆਂ ਨੂੰ ਭੇਜ ਦਿੱਤੀ ਜਾਂਦੀ। ਫਿਰ ਕਈਆਂ ਦੇ ਅੱਗੋਂ ਆ ਜਾਂਦੇ ਆ ਕਿ ਅਜੇ ਥੋੜ੍ਹਾ ਕੰਮ ਢਿੱਲਾ ਚੱਲ ਰਿਹਾ ਹੈ, ਫਿਰ ਕਰਾਂਗੇ। ਸਾਧ ਸੰਗਤ ਜੀ, ਕਈ ਵਾਰੀ ਨਾ ਹੋ ਸਕਦਾ ਆ ਸਾਡੀ ਸੇਵਾ ਨਾ ਕਰਨ ਕਰਕੇ, ਜਦੋਂ ਅਸੀਂ ਸੇਵਾ ਨਹੀਂ ਕਰਦੇ ਸਾਡੇ ਕਈ ਕਾਰਜ ਅੜ ਜਾਂਦੇ ਨੇ। ਹੋ ਸਕਦਾ ਉਹ ਸੇਵਾ ਕਰਦੀ ਸਾਡਾ ਕਾਰਜ ਸੰਪੂਰਨ ਹੋ ਜੇ। ਸੋ ਉਹ ਗੁਰੂ ਦੀ ਮਰਜ਼ੀ ਹੈ, ਗੁਰੂ ਕਿਹੜੇ ਤਰੀਕੇ ਨਾਲ ਖੁਸ਼ ਹੁੰਦਾ ਹੈ ਤੇ ਗੁਰੂ ਨੂੰ ਖੁਸ਼ ਕਰਨਾ ਜ਼ਰੂਰੀ ਹੈ ਜੇ ਅਸੀਂ ਚਾਹੁੰਦੇ ਹਾਂ ਸਾਡੇ ਕਾਰਜ ਰਾਸ ਹੋਣ। ਤੇ ਸੰਗਤ ਜੀ, ਇਹਨਾਂ ਸੇਵਾਵਾਂ ਦੇ ਵਿੱਚ ਜ਼ਰੂਰ ਹਿੱਸਾ ਪਾਇਓ। WhatsApp number ਉੱਤੇ ਦਿੱਤਾ ਹੋਇਆ, ਤੁਸੀਂ ਉਹਦੇ ਤੇ ਮੈਸੇਜ ਜਾਂ ਵੋਇਸ ਮੈਸੇਜ ਕਰਕੇ ਸੇਵਾ 'ਚ ਨਾਮ ਨੋਟ ਕਰਵਾਓ ਤੇ ਗੁਰੂ ਘਰ ਦੀਆਂ, ਗੁਰੂ ਸਾਹਿਬ ਦੀਆਂ ਖੁਸ਼ੀਆਂ ਦੇ ਪਾਤਰ ਬਣੋ। ਸੰਗਤ ਜੀ, ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ। ਸੋ ਬਾਕੀ ਸੇਵਾਵਾਂ ਜੋ ਸਾਡੇ ਸਮਾਜ ਦੇ ਪ੍ਰਤੀ ਫਰਜ਼ ਬਣਦੇ ਨੇ, ਉਹ ਸੇਵਾਵਾਂ ਵੀ ਸਾਧ ਸੰਗਤ ਜੀ ਨਿਰੰਤਰ ਜਾਰੀ ਨੇ। ਜਿਵੇਂ ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਵਿਧਵਾ ਬੀਬੀਆਂ ਨੂੰ ਰਾਸ਼ਨ ਦਿੱਤਾ ਜਾਂਦਾ, ਉਹ ਵੀ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ। ਕੋਈ ਮੈਂ ਕਵਾਂ ਮੈਂ ਸੇਵਾ ਕਰ ਰਿਹਾ ਜਾਂ ਕੋਈ ਹੋਰ ਕਵੇ ਉਹ ਸੇਵਾ ਕਰ ਰਿਹਾ, ਨਹੀਂ। ਇਹ ਸੇਵਾਵਾਂ ਆਪ ਸਭ ਸੰਗਤਾਂ ਹੀ ਕਰ ਰਹੇ ਹੋ ਤੇ ਕਰਵਾਉਣ ਵਾਲੇ ਬਾਬਾ ਦੀਪ ਸਿੰਘ ਜੀ ਨੇ। ਸੋ ਸੰਗਤ ਜੀ, ਇਸ ਸੇਵਾ ਦੇ ਵਿੱਚ ਵੀ ਆਪ ਜੀ ਜ਼ਰੂਰ ਸਹਿਯੋਗ ਕਰਿਓ, ਕਿਉਂਕਿ ਇਹ ਵੀ ਇਹ ਸੇਵਾਵਾਂ ਉਹ ਸੇਵਾਵਾਂ ਨੇ ਜਿਹੜੀਆਂ ਨਿਰੰਤਰ ਚੱਲਣ ਵਾਲੀਆਂ ਨੇ, ਰੁਕਣ ਵਾਲੀਆਂ ਨਹੀਂ। ਸੋ ਦੂਸਰੀ ਸੇਵਾ, ਉਹ ਬੱਚੀਆਂ, ਉਹ ਧੀਆਂ ਜਿਨ੍ਹਾਂ ਦੇ ਸਿਰ ਤੇ ਪਿਤਾ ਦਾ ਸਾਇਆ ਨਹੀਂ, ਜਾਂ ਉਹ ਪਿਤਾ ਜਿਹਦੀਆਂ ਪੰਜ ਪੰਜ ਛੇ ਛੇ ਧੀਆਂ ਨੇ, ਸੋ ਉਹਨਾਂ ਬੱਚਿਆਂ ਦੇ, ਉਹਨਾਂ ਧੀਆਂ ਦੇ ਆਨੰਦ ਕਾਰਜ ਵੀ ਇਸ ਸਥਾਨ ਤੋਂ ਕਰਵਾਏ ਜਾਂਦੇ ਨੇ। ਸੋ ਉਹਦੇ 'ਚ ਵੀ ਆਪ ਸਹਿਯੋਗ ਕਰਿਆ ਕਰੋ, ਕਿਉਂਕਿ ਇਹ ਬਹੁਤ ਵੱਡਾ ਪੁੰਨ ਹੁੰਦਾ ਜੇ। ਉਹ ਧੀਆਂ ਜਿਨ੍ਹਾਂ ਦਾ ਨਾ ਭਰਾ ਨਾ ਪਿਤਾ ਤੇ ਘਰ ਦੇ ਹਾਲਾਤ ਬੱਤਰ ਤੋਂ ਵੀ ਬੱਤਰ, ਬਹੁਤ ਹੀ ਜ਼ਿਆਦਾ ਮਾੜੇ ਹਾਲਾਤ, ਸੋ ਉਹਨਾਂ ਦੇ ਆਨੰਦ ਕਾਰਜ ਕਰਵਾਏ ਜਾਂਦੇ ਨੇ। ਫਿਰ ਉਹਨਾਂ ਨੂੰ ਘਰ ਵਰਤੋਂ ਵਾਲਾ ਬੇਸਿਕ ਸਮਾਨ ਜਿਹੜਾ ਹੁੰਦਾ ਉਹ ਵੀ ਦਿੱਤਾ ਜਾਂਦਾ ਆ, ਜਿੰਨਾ ਕੁ ਸੰਗਤ ਸਹਿਯੋਗ ਕਰਦੀ ਹੈ। ਸੰਗਤ ਜੀ, ਜ਼ਰੂਰ ਸੇਵਾਵਾਂ 'ਚ ਹਿੱਸਾ ਪਾਇਆ ਕਰੋ, ਇਹ ਵੀ ਸੇਵਾਵਾਂ ਬਹੁਤ ਵੱਡੀਆਂ ਨੇ। ਤੀਸਰੀ ਸੇਵਾ, ਵੱਡੀ ਸੇਵਾ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਉਹ ਬੱਚੇ ਪੜ੍ਹਨਾ ਚਾਹੁੰਦੇ ਹੋਣ ਪਰ ਜਿਨ੍ਹਾਂ ਦੀ ਪੜ੍ਹਾਈ ਛੁੱਟ ਜਾਂਦੀ ਹੈ ਘਰ ਦੇ ਹਾਲਾਤਾਂ ਕਾਰਨ, ਪੈਸੇ ਕਾਰਨ, ਸੋ ਉਹਨਾਂ ਨੂੰ ਸਾਧ ਸੰਗਤ ਜੀ ਬੁੱਕਸ, ਯੂਨੀਫਾਰਮ ਲੈ ਕੇ ਦਿੱਤੀ ਜਾਂਦੀਆਂ ਨੇ, ਨਾਲ ਹੀ ਉਹਨਾਂ ਦੀ ਫੀਸ ਵੀ ਸਕੂਲ ਦੇ ਵਿੱਚ ਜਮ੍ਹਾਂ ਕਰਵਾਈ ਜਾਂਦੀ ਹੈ। ਸੰਗਤ ਜੀ, ਇਹਦੇ 'ਚ ਵੀ ਆਪ ਜੀ ਜ਼ਰੂਰ ਸਹਿਯੋਗ ਕਰਿਓ, ਕਿਉਂਕਿ ਇਹ ਵੀ ਵੱਡੀਆਂ ਸੇਵਾਵਾਂ ਨੇ। ਸੋ ਕੋਈ ਵੀ ਸੰਗਤ ਦੇ ਵਿੱਚੋਂ ਜਿਹੜਾ ਸੇਵਾ 'ਚ ਹਿੱਸਾ ਪਾਉਣਾ ਚਾਹੁੰਦਾ ਹੋਵੇ, ਉਹ WhatsApp 'ਤੇ ਮੈਸੇਜ ਜਾਂ ਵੋਇਸ ਮੈਸੇਜ ਦੇ ਰੂਪ ਦੇ ਵਿੱਚ ਸੰਪਰਕ ਕਰ ਸਕਦੇ ਹੋ। ਨੰਬਰ ਤੁਹਾਨੂੰ ਉੱਪਰ ਦਿਖ ਰਿਹਾ eight four two seven nine six one double two one, ਇਹ ਨੰਬਰ ਹੈ, ਤੁਸੀਂ ਇਹਦੇ 'ਤੇ ਸੰਪਰਕ ਕਰ ਸਕਦੇ ਹੋ ਅਤੇ WhatsApp 'ਤੇ ਮੈਸੇਜ ਜਾਂ ਵੋਇਸ ਮੈਸੇਜ ਕਰਕੇ ਸ ਪੁੱਛ ਸਕਦੇ ਹੋ, ਸੇਵਾਵਾਂ ਦੇ ਬਾਰੇ 'ਚ ਜਾਣਕਾਰੀ ਲੈ ਸਕਦੇ ਹੋ। ਅਤੇ ਬਾਕੀ ਹੋਰ ਕੋਈ ਸਵਾਲ ਹੋਵੇ, ਉਹ ਵੀ ਪੁੱਛਣਾ ਹੋਵੇ, ਪੁੱਛ ਸਕਦੇ ਹੋ ਤੁਸੀਂ। ਸੋ ਇੰਨੀਆਂ ਕੁ ਬੇਨਤੀਆਂ ਨੂੰ ਸਵੀਕਾਰ ਕਰਿਓ। ਆਓ ਹੁਣ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਸਾਰੇ ਜਪੋ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।